ਚੋਲਾ ਸਾਹਿਬ ਪੁਲਿਸ ਅਤੇ ਬਦਮਾਸ਼ ਦਰਮਿਆਨ ਆਪਸੀ ਮੁੱਠਭੇੜ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੌਰਾਨ ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ ਦੌਰਾਨ ਇੱਕ ਦੋਸ਼ੀ ਦੀ ਲੱਤ ਵਿੱਚ ਗੋਲੀ ਲੱਗੀ, ਜਿਸ ਨੂੰ ਪੁਲਿਸ ਨੇ ਕਾਬੂ ਕਰ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ। ਪੁਲਿਸ ਮੁਤਾਬਕ ਪਿਛਲੇ ਦਿਨ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਦੋਸ਼ੀਆਂ ਨੂੰ ਲੋਕਾਂ ਵੱਲੋਂ ਪੁਲਿਸ ਹਵਾਲੇ ਕੀਤਾ ਗਿਆ ਸੀ, ਜਿਨ੍ਹਾਂ ਚੋਂ ਇੱਕ ਦੋਸ਼ੀ ਨੂੰ ਜਦੋਂ ਪੁਲਿਸ ਵਾਰਦਾਤ ਵਾਲੀ ਥਾਂ ਤੇ ਲੈ ਕੇ ਗਈ ਤਾਂ ਉਸਨੇ ਮੌਕਾ ਵੇਖਦੇ ਹੋਏ ਪੁਲਿਸ ਤੇ ਗੋਲੀ ਚਲਾ ਦਿੱਤੀ।
ਕੋਈ ਪੇਸ਼ੈਂਟ ਆਇਆ ਹੈ ਜਿਹਦੀ ਪੁਲਿਸ ਕਸਟਡੀ 'ਚ, ਕੀ ਮਾਮਲਾ ਹੈਗਾ, ਕੀ ਨਾਮ ਹੈਗਾ?
ਦੇਖੋ ਜੀ, ਜਿਹੜਾ ਪੁਲਿਸ ਕਸਟਡੀ 'ਚ ਪੇਸ਼ੈਂਟ ਆ, ਉਹ ਉਹਦੇ ਆਪਣਾ ਖਾਰਾ ਪਿੰਡ ਦਾ ਹੈਗਾ, ਗੁਰਵਿੰਦਰ ਸਿੰਘ ਉਹਦਾ ਨਾਂ ਆ। ਤਾਂ ਉਹ ਪੁਲਿਸ ਕਸਟਡੀ ਪੁਲਿਸ ਲੈ ਕੇ ਆਈ ਆ। ਉਹਦੇ ਕੀ ਫਾਇਰ ਆਰਮ ਇੰਜਰੀ ਦੀ ਵੀ ਸ਼ਾਇਦ ਉਹਦੇ ਹਿਸਟਰੀ ਹੈਗੀ ਆ। ਉਹਦੇ ਜ਼ਖਮ ਹੈਗੇ ਆ ਦੋ ਲੱਤ ਲੱਤ ਦੇ ਉੱਪਰ, ਤੇ ਪੁਲਿਸ ਹੀ ਸਾਡੇ ਕੋਲ ਲੈ ਕੇ ਆਈ ਆ ਤੇ ਅਸੀਂ ਉਹਦਾ ਇਲਾਜ ਕਰ ਰਹੇ ਆ, ਤੇ ਉਹ ਇਸ ਟਾਈਮ ਉਹਦੀ ਹਾਲਤ ਜਿਹੜੀ ਆ ਠੀਕ ਆ, ਕੋਈ ਜ਼ਿਆਦਾ ਨਾਜ਼ੁਕ ਨਹੀਂ ਹੈਗੀ।
ਕਿੱਥੇ ਰੱਖਿਆ ਗਿਆ ਸਿਵਲ ਹਸਪੀਟਲ ਨੂੰ?
ਹਾਂਜੀ।
ਸਿਵਲ ਹਸਪੀਟਲ ਕਿੱਥੇ ਰੱਖਿਆ ਗਿਆ ਉਹਨੂੰ, ਪ੍ਰਾਈਵੇਟ?
ਉਹਨੂੰ ਅਸੀਂ ਜੀ ਆਪਣਾ ਜਿਹੜਾ ਪ੍ਰਿਜ਼ਨਰ ਵਾਰਡ ਹੈਗੀ ਹੈ ਸਾਡਾ, ਮਤਲਬ ਅਸੀਂ ਆਪਾਂ ਅੰਡਰ ਕਸਟਡੀ ਪੇਸ਼ੈਂਟ ਜਿੱਥੇ ਰੱਖਦੇ ਹਾਂ, ਅਸੀਂ ਉੱਥੇ ਰੱਖਿਆ ਜੀ ਉਹਨੂੰ।
ਤੇ ਸਰ, ਦੂਸਰਾ ਜਿਹੜਾ ਇੱਕ ਹੋਰ ਇੱਥੇ ਆਇਆ?
ਦੂਸਰਾ ਵੀ ਇੱਕ ਹੋਰ ਆ ਜੀ, ਉਹਦੇ ਵੀ ਅਹ, ਜਿਹੜੀ ਹਿਸਟਰੀ ਇਹੋ ਹੀ ਆ, ਫਾਇਰ ਆਰਮ ਇੰਜਰੀ ਦੀ ਹਿਸਟਰੀ ਆ, ਤੇ ਉਹ ਵੀ ਪੇਸ਼ੈਂਟ ਜਿਹੜਾ ਉਹ ਮਤਲਬ ਉਸ ਸਾਈਡ ਤੋਂ ਹੀ ਆਇਆ, ਤੇ ਉਹਦੇ ਵੀ ਜਿਹੜੀ ਆ ਹਾਲਤ ਜਿਹੜੀ ਆ ਇਸ ਵੇਲੇ ਠੀਕ ਆ, ਕੋਈ ਮਤਲਬ ਜ਼ਿਆਦਾ।
ਉਹ ਵੀ ਪੁਲਿਸ ਕਸਟਡੀ ਵਿੱਚ ਹੈ ਸਰ?
ਉਹ ਵੀ ਆਪਣਾ ਜੀ ਪ- ਪੱਖੋਪੁਰ ਤੋਂ ਆਇਆ ਜੀ ਚੋਲੇ।
ਸੁਖਜਿੰਦਰ ਸਿੰਘ।
ਕੀ ਗੱਲ ਹੋਈ ਸੀ?
ਇਹ ਰਾਹ 'ਚ ਮੈਨੂੰ ਪੈਸੇ ਖੋਹਣ ਪਏ ਸੀ।
ਕੌਣ?
ਇਹ ਮੁੰਡੇ ਜਿਹੜੇ ਆਹ ਲੁਟੇਰੇ।
ਕਿੱਥੇ, ਕਿਹੜੀ ਜਗ੍ਹਾ ਤੇ?
ਸਾਡੇ ਸੜਕ ਤੇ ਪੱਖੋਪੁਰੋਂ ਰਾਣੀ ਵਾਲਾ ਨੂੰ ਸੜਕ ਜਾਂਦੀ ਹੈ।
ਅੱਛਾ।
ਤੇ ਮੈਂ ਦਿੰਦਾ ਨਹੀਂ ਹਾਂ ਤੇ ਉਹਨਾਂ ਨੇ ਗੋਲੀ ਮਾਰਤੀ ਤੇ ਪੱਟ 'ਚ।
ਅੱਛਾ।
ਹਾਂਜੀ।
ਉਹ ਕਰਦੇ ਘਟਨਾ?
ਹਾਂਜੀ।
ਕਾਹਤੇ ਹੋ ਤੁਸੀਂ?
ਮੋਟਰਸਾਈਕਲ ਤੇ।
ਕਿੰਨੇ ਵਜੇ ਦੀ ਘਟਨਾ?
ਹਾਂਜੀ।
ਕਿੰਨੇ ਵਜੇ ਦੀ ਘਟਨਾ? ਘਟਨਾ ਕਿੰਨੇ ਵਜੇ ਦੀ ਆ?
ਇਹ ਇੱਕ ਡੇ- ਇੱਕ ਦੋ ਵਜੇ ਦੀ।
ਦੁਪਹਿਰੇ?
ਹਾਂਜੀ।
ਤੁਸੀਂ ਕੀ ਕੰਮ ਕਰਦੇ ਜੀ?
ਖੇਤੀਬਾੜੀ ਦਾ।
ਅੱਛਾ। ਕੋਈ ਆਪਸ ਵਿੱਚ ਵੀ ਕੋਈ ਲੜਾਈ ਝਗੜਾ ਦਾ ਟਾਈਮ ਤੋਂ ਪਾਇਆ ਜਾਂ ਕਿਸੇ ਨੇ?
ਨਾ ਨਾ ਨਾ, ਉਹ 'ਚ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਐਵੇਂ ਦੀ?
ਨਾ ਜੀ।
ਤੇ ਤੁਹਾਡੇ ਗੋਲੀ ਵੱਜੀ?
ਹਾਂਜੀ।
ਤੇ ਹੋਰ ਕਿੱਥੇ ਸੱਟ ਸੁੱਟ ਲਾਈ ਕੋਈ ਹੋਰ?
ਨਹੀਂ, ਹੋਰ ਨਹੀਂ ਕੋਈ।
ਤੇ ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਜੀ ਅ, ਹੱਥੋਂ ਪਾਈ ਹੁੰਦੇ ਰਹੇ, ਫਿਰ ਭੱਜ ਗਏ, ਫਿਰ ਛੱਡ ਕੇ ਮੈਨੂੰ। ਫਿਰ ਪਿੰਡ ਦੇ ਲੋਕਾਂ ਨੇ ਫੜ ਲਿਆ ਇਹਨਾਂ ਨੂੰ ਤੇ ਪੁਲਿਸ ਦੇ ਦਿੱਤਾ।